ਅਸੀਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਕੈਬਨਿਟ ਨੇ, ਕਿ ਪੰਜਾਬ ਦੇ ਹਰ ਘਰ ਨੂੰ ਦਸ ਲੱਖ ਤੱਕ ਦੀ ਸਿਹਤ ਸਹੂਲਤ ਹੈ ਜਿਹੜੀ ਉਹ ਦਵਾਂਗੇ। ਪ੍ਰਮਾਤਮਾ ਨਾ ਕਰੇ ਕਿਸੇ ਦੇ ਘਰ ਦਾ ਕੋਈ ਜੀ ਕਦੇ ਬਿਮਾਰ ਹੋਵੇ, ਪਰ ਜੇ ਖੁਦਾ ਨਾ ਖਾਸਤਾ ਹੋ ਗਿਆ ਤੇ ਇਹੋ ਜਿਹੀ ਸਕੀਮ ਲੈ ਕੇ ਆ ਰਿਹਾ, ਦੋ ਮਹੀਨੇ ਨੂੰ ਕਾਰਡ ਬਣਨੇ ਚਾਲੂ ਹੋ ਜਾਣਗੇ ਕਿ ਜੇ ਬਿਮਾਰ ਹੋ ਗਿਆ ਘਰ ਦਾ ਕੋਈ ਜੀ, ਚਾਹੇ ਸਰਕਾਰੀ ਹਸਪਤਾਲ 'ਚ ਲੈ ਜਾਓ, ਚਾਹੇ ਪ੍ਰਾਈਵੇਟ ਦੇ ਵਿੱਚ ਲੈ ਜਾਓ, ਤੇ ਆਪਦੇ ਮਰੀਜ਼ ਨੂੰ ਤੰਦਰੁਸਤ ਕਰਕੇ ਘਰੇ ਵਾਪਸ ਲਿਆਓ, ਤੇ ਪ੍ਰਾਈਵੇਟ ਹਸਪਤਾਲ ਦਾ ਬਿੱਲ ਵੀ ਦਸ ਲੱਖ ਤੱਕ ਤੁਹਾਨੂੰ ਹਸਪਤਾਲ ਨੂੰ ਚਵਾਨੀ ਦੇਣ ਦੀ ਲੋੜ ਨਹੀਂ ਪੈਣੀ। ਉਹ ਸਾਰੀ ਸਾਰੀ ਪੰਜਾਬ ਸਰਕਾਰ ਹੈ ਜਿਹੜੀ ਉਹ ਓਟੂਗੀ, ਤੁਹਾਡੇ ਸਿਰ ਕਿਸੇ ਗੱਲ ਦਾ ਬੋਝ ਨਹੀਂ ਅਸੀਂ ਪੈਣ ਦੇਣਾ। ਇਹ ਹੁੰਦੇ ਨੇ ਮੇਰੇ ਵੀਰੋ, ਇਹ ਹੁੰਦੇ ਨੇ ਸਰਕਾਰਾਂ ਦੇ ਕੰਮ। ਤੇ ਹੁਣ ਤੱਕ ਇਹ ਲੋਕਾਂ ਨੂੰ ਨਾਲੇ ਲੁੱਟੀ ਗਏ, ਨਾਲੇ ਕੁੱਟੀ ਗਏ। ਸਿਰਫ ਇੱਕ ਚੀਜ਼ ਦੇ ਵਿੱਚ ਹੀ ਧਿਆਨ ਰਿਹਾ ਕਿ ਜੀ ਫੌੜਿਆਂ ਨਾਲ ਆਪਦੇ ਘਰ ਭਰ ਲਓ ਪੈਸਿਆਂ ਨਾਲ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਭਾਈ ਜਾਂ ਤਾਂ ਆਪਦੇ ਘਰ ਭਰ ਲਓ ਤੇ ਜਾਂ ਲੋਕਾਂ ਦੇ ਘਰਾਂ ਦੀ ਸਾਰ ਲੈ ਲਓ। ਇੱਕੋ ਹੀ ਕੰਮ ਹੋਊਗਾ, ਜੇ ਲੋਕਾਂ ਦੇ ਘਰਾਂ ਦੀ ਸਾਰ ਲੈ ਲਓਗੇ ਤੇ ਲੋਕ ਤਾਜ ਪਹਿਨਾਉਣਗੇ, ਸਿਰ ਮੱਥੇ ਬਿਠਾਉਣਗੇ, ਤੇ ਜੇ ਤੁਸੀਂ ਆਪਦੇ ਘਰ ਇੰਨੇ ਸਾਲ ਭਰਦੇ ਰਹੇ ਤੇ ਇਸੇ ਕਰਕੇ ਜਿਵੇਂ ਬਾਈ ਹਰਭਜਨ ਜੀ ਦੱਸ ਰਹੇ ਸੀਗੇ ਕਿ ਇੰਨਾ ਇੰਨਾ ਸਾਲ ਮੁੱਦਤਾਂ ਰਾਜਨੀਤੀ ਕਰਨ ਤੋਂ ਮਗਰੋਂ ਤੇ ਅੱਜ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਦੇ ਵਿੱਚ ਕੈਂਡੀਡੇਟ ਨਹੀਂ ਲੱਭ ਰਹੇ, ਕੈਂਡੀਡੇਟ ਨਹੀਂ ਲੱਭ ਰਹੇ। ਜੇ ਲੋਕ ਅਰਸ਼ ਤੇ ਬਿਠਾਉਣਾ ਜਾਣਦੇ ਨੇ ਤੇ ਲੋਕ ਪਿੱਠ ਪਰਨੇ ਫਰਸ਼ ਤੇ ਮਾਰਨਾ ਵੀ ਜਾਣਦੇ ਨੇ। ਇਹ ਲੋਕ ਇਹ ਭੁੱਲ ਗਏ ਸੀਗੇ ਆਪਦੇ ਹੰਕਾਰ ਦੇ ਵਿੱਚ। ਸੋ ਮੇਰੇ ਵੀਰੋ, ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ ਕਿ ਪੰਜਾਬ ਦੇ ਕੰਮ ਮੈਂ ਗਿਣਾਏ ਨੇ, ਹਲਕੇ ਦੇ ਕੰਮ ਤੁਹਾਨੂੰ ਹਰਭਜਨ ਜੀ ਨੇ ਦੱਸੇ ਨੇ, ਹਰਭਜਨ ਜੀ ਨਾਲੋਂ ਵੀ ਵੱਧ ਤੁਸੀਂ ਜੋ ਹਰ ਰੋਜ਼ ਕਿਤੇ ਸੜਕਾਂ ਬਣ ਰਹੀਆਂ ਨੇ, ਕਿਤੇ ਸਕੂਲ ਬਣ ਰਹੇ ਨੇ, ਕਿਤੇ ਗ੍ਰਿਡ ਤੇ ਸਬ ਸਟੇਸ਼ਨ ਬਣ ਰਹੇ ਨੇ, ਕਿਤੇ ਮੁਹੱਲਾ ਕਲੀਨਿਕਾਂ ਬਣ ਰਹੀਆਂ ਨੇ, ਕਿਤੇ ਖੇਡ ਗਰਾਊਂਡ ਬਣ ਰਹੇ ਨੇ, ਕਿਤੇ ਕਿਤੇ ਤਾਰਾਂ ਵਿਛ ਰਹੀਆਂ ਨੇ ਬਿਜਲੀ ਦੀਆਂ, ਇਹ ਹਰ ਰੋਜ਼ ਤੁਸੀਂ ਆਪ ਦੇਖ ਰਹੇ ਹੋ, ਕਿਸੇ ਨੂੰ ਕਹਿਣ ਦੀ ਲੋੜ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਇੰਨੀ ਹੀ ਬੇਨਤੀ ਕਰੂੰਗਾ ਕਿ ਆਹ ਮੇਰਾ ਜਿਹੜਾ ਸਾਥੀ ਹੈ, ਸਾਡਾ ਪਿਛਲੇ ਤਕਰੀਬਨ ਦਸ ਸਾਲ ਦਾ ਵਾਹ ਹੈ। ਪਹਿਲਾਂ ਅਸੀਂ ਸਤਾਰਾਂ ਤੋਂ ਪਹਿਲਾਂ ਪਾਰਟੀ ਦੇ ਵਿੱਚ ਇਕੱਠੇ ਕੰਮ ਕੀਤਾ, ਸਤਾਰਾਂ ਦੀ ਇਲੈਕਸ਼ਨ ਅਸੀਂ ਇਕੱਠੇ ਲੜੀ ਤੇ ਹੁਣ ਬਾਈ ਦੀ ਇਲੈਕਸ਼ਨ ਇਕੱਠੀ ਲੜੀ, ਤੇ ਹੁਣ ਅਸੀਂ ਵਿਧਾਨ ਸਭਾ ਦੇ ਨਾਲ ਨਾਲ ਕੈਬਨਿਟ ਦੇ ਵਿੱਚ ਵੀ ਦੋਵੇਂ ਭਰਾ ਇਕੱਠੇ ਬਹਿਨੇ ਆ। ਮੈਂ ਤੁਹਾਨੂੰ ਮੇਰਾ ਤਕਰੀਬਨ ਤੇਤੀ ਚੌਂਤੀ ਸਾਲ ਦਾ ਤਜਰਬਾ ਰਾਜਨੀਤੀ ਦੇ ਵਿੱਚ ਉੱਨੀ ਸੌ ਬਾਨਵੇਂ ਤੋਂ, ਮੈਂ ਤੁਹਾਨੂੰ ਇੱਕ ਗੱਲ ਅੱਜ ਕਹਿ ਦਿੰਦਾ ਕਿ ਇਹਨਾਂ ਤੋਂ ਵਧੀਆ, ਇਹਨਾਂ ਤੋਂ ਨਫੀਸ, ਇਹਨਾਂ ਤੋਂ ਸ਼ਰੀਫ, ਇਹਨਾਂ ਤੋਂ ਵੱਧ ਲੋਕਾਂ ਦਾ ਦਿਲ ਦੇ ਵਿੱਚ ਦਰਦ ਰੱਖਣ ਵਾਲਾ, ਇਹਨਾਂ ਤੋਂ ਵੱਧ ਲੋਕਾਂ ਦੇ ਨਾਲ ਜੁੜਿਆ ਹੋਇਆ ਲੀਡਰ ਜੰਡਿਆਲੇ ਗੁਰੂ ਨੂੰ ਕੀ ਪੂਰੇ ਮਾਝੇ ਨੂੰ ਮਿਲ ਨਹੀਂ ਸਕਦਾ ਕਿ ਜਿਹੋ ਜਿਹਾ ਮੇਰਾ ਵੀਰ ਹੈ ਇਹ।
ਜਿੰਦਾਬਾਦ,
ਗੱਲਾਂ ਤਾਂ ਇਹ ਗੱਲਾਂ ਤਾਂ ਇਹ ਪ੍ਰਾਈਵੇਟ ਨੇ ਸਾਡੇ ਦੋਨੋਂ ਭਾਈਆਂ ਦੇ ਵਿੱਚ ਹੋਈਆਂ ਨੇ, ਪਰ ਕਿਉਂਕਿ ਪੋਲੀਟੀਕਲ ਬੰਦੇ ਦੀ ਕੋਈ ਪ੍ਰਾਈਵੇਟ ਗੱਲ ਨਹੀਂ ਹੁੰਦੀ ਹੈਗੀ। ਜਿਹੜਾ ਲੋਕਾਂ ਦਾ ਨੁਮਾਇੰਦਾ ਹੈ, ਜਿਹੜਾ ਲੋਕਾਂ ਦੇ ਵਿੱਚ ਵਿਚਰਦਾ, ਉਹ ਲੋਕ ਹੀ ਉਹਦਾ ਪਰਿਵਾਰ ਨੇ। ਸੋ ਇਸ ਕਰਕੇ ਜਿਹੜੀਆਂ ਮੇਰੇ ਨਾਲ ਦੋ ਇਸ ਮੇਰੇ ਸਾਥੀ ਦੀਆਂ ਗੱਲਾਂ ਸਾਂਝੀਆਂ ਹੋਈਆਂ, ਉਹ ਮੈਂ ਹੋਰ ਵੀ ਕਈ ਸਾਥੀਆਂ ਨੂੰ, ਆਪਦੇ ਪੋਲੀਟੀਕਲ ਬੰਦਿਆਂ ਨੂੰ ਵੀ ਮੈਂ ਦੱਸ ਚੁੱਕਿਆ, ਪਰ ਅੱਜ ਤੁਹਾਡੇ ਨਾਲ ਜ਼ਰੂਰ ਦੱਸਣੀ ਚਾਹੂੰਗਾ ਤਾਂ ਕਿ ਪਤਾ ਲੱਗ ਜੇ ਕਿ ਤੁਹਾਨੂੰ ਕਿਹੋ ਜਿਹੇ ਉੱਚੇ ਸੁੱਚੇ ਔਰ ਇਮਾਨਦਾਰ ਕਿਰਦਾਰ ਵਾਲਾ ਤੁਸੀਂ ਸੇਵਾਦਾਰ ਆਪਦੇ ਲਈ ਚੁਣਿਆ। ਉਹ ਤੁਹਾਨੂੰ ਮੈਂ ਦੱਸਦਾ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੋਲਾਂ ਮਾਰਚ ਬਾਈ ਨੂੰ। ਪਹਿਲੀ ਕੈਬਨਿਟ ਦੇ ਵਿੱਚ ਈਟੀਓ ਸਾਹਿਬ ਕੈਬਨਿਟ ਮੰਤਰੀ ਬਣੇ, ਮਹਿਕਮਾ ਇਹਨਾਂ ਕੋਲ ਬਿਜਲੀ ਤੇ ਪੀਡਬਲਯੂਡੀ ਦਾ। ਉਸ ਪਹਿਲੀ ਕੈਬਨਿਟ ਦੇ ਵਿੱਚ ਮੈਂ ਨਹੀਂ ਸੀਗਾ, ਮੈਨੂੰ ਤਿੰਨ ਕੁ ਮਹੀਨੇ ਮਗਰੋਂ ਬਣਾਇਆ ਗਿਆ ਸੀ ਮਾਨ ਸਾਹਿਬ ਵੱਲੋਂ। ਤੇ ਅਸੀਂ ਇੱਕ ਦਿਨ ਐਂ ਦੋਏ ਭਾਈ ਇਕੱਠੇ ਬੈਠੇ ਤੇ ਕੋਈ ਗੱਲਾਂ ਬਾਤਾਂ ਕੰਮ ਕਾਰ ਚੱਲਦੇ ਰਹੇ, ਤੇ ਮੈਨੂੰ ਇਹ ਮੋੜ ਕੇ ਕਹਿੰਦੇ ਕਹਿੰਦੇ ਅਮਨ ਜੀ, ਕਿਉਂਕਿ ਮੈਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ ਵੀ ਐਮਐਲਏ ਰਿਹਾ ਸੀ ਪਹਿਲਾਂ ਆਪੋਜੀਸ਼ਨ ਦੇ ਵਿੱਚ, ਮੈਨੂੰ ਜਦੋਂ ਅਸੀਂ ਸਾਡੇ ਕੰਮਾਂ ਕਾਰਾਂ ਦੀਆਂ ਗੱਲਾਂ ਮੁੱਕ ਗਈਆਂ ਤੇ ਮੈਨੂੰ ਇਹ ਮੋੜ ਕੇ ਪੁੱਛਦੇ, ਕਹਿੰਦੇ ਅਮਨ ਜੀ ਮੈਨੂੰ ਐਂ ਦੱਸੋ ਕਿ ਤੁਸੀਂ ਇਹ ਮੰਤਰੀ ਦੀ ਤਨਖਾਹ ਕਿੰਨੀ ਕੁ ਹੁੰਦੀ ਹੈ? ਹਜੇ ਦੋ ਦੋ ਤਿੰਨ ਕੁ ਮਹੀਨੇ ਹੋਏ ਸੀ ਸਰਕਾਰ ਬਣੀ ਨੂੰ, ਇਹ ਜੂਨ ਐਂਡ ਦੀ, ਮਾਰਚ ਦੇ ਵਿੱਚ ਸਰਕਾਰ ਬਣੀ, ਇਹ ਜੂਨ ਕਿਤੇ ਦੀ ਗੱਲ ਹੈ। ਮੈਂ ਕਿਹਾ ਮੰਤਰੀ ਤੁਸੀਂ ਹੋ, ਤੁਹਾਨੂੰ ਪਤਾ ਹੋਊਗਾ ਕਿੰਨੀ ਤਨਖਾਹ ਹੈ। ਕਹਿੰਦੇ ਨਹੀਂ, ਮੈਂ ਤਾਂ ਤੁਹਾਨੂੰ ਐਂ ਪੁੱਛਿਆ ਵੀ ਤੁਸੀਂ ਪੁਰਾਣੇ ਹੋ, ਪਹਿਲਾਂ ਵੀ ਐਮਐਲਏ ਰਹੇ ਹੋ, ਤੇ ਕਹਿੰਦੇ ਜੀ ਹਜੇ ਤੱਕ ਆਈ ਨਹੀਂ ਹੈਗੀ, ਦੋ ਤਿੰਨ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਮੈਂ ਤਾਂ ਇਸ ਕਰਕੇ ਪੁੱਛਦਾ। ਮੈਂ ਕਿਹਾ ਭਰਾ, ਐਮਐਲਏ ਦੀ ਸਾਡੀ ਪੱਚੀ ਹਜ਼ਾਰ ਤਨਖਾਹ ਹੁੰਦੀ ਹੈ ਤੇ ਜਿਹੜਾ ਬਾਕੀ ਆ ਭੱਤਾ ਪੁੱਤਾ ਜਿਹਾ ਪਾ ਕੇ ਇਹ ਅੱਸੀ ਬਿਆਸੀ ਹਜ਼ਾਰ ਬਣ ਜਾਂਦੀ ਹੈ। ਮੰਤਰੀਆਂ ਦੀ ਮੈਨੂੰ ਲੱਗਦਾ ਪੰਜਾਹ ਹਜ਼ਾਰ ਤਨਖਾਹ ਹੁੰਦੀ ਹੈ, ਤੁਹਾਡਾ ਲੱਖ ਕੁ ਬਣ ਜੂਗਾ। ਇਹ ਮੋੜ ਕੇ ਮੈਨੂੰ ਕੀ ਕਹਿੰਦੇ, ਕਹਿੰਦੇ ਯਾਰ ਫਿਰ ਤਾਂ ਘਾਟੇ 'ਚ ਰਹਿ ਗਏ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਮੈਂ ਜਦੋਂ ਈਟੀਓ ਸੀਗਾ, ਨੌਕਰੀ ਕਰਦਾ ਸੀ, ਉਦੋਂ ਤਨਖਾਹ ਵੱਧ ਮਿਲਦੀ ਸੀ। ਸੋ ਮੇਰੇ ਕਹਿਣ ਦਾ ਮਤਲਬ ਆ ਕਿ ਇੱਕ ਪਾਸੇ ਉਹ ਕਾਂਗਰਸ ਜਿਹੜੀ ਇਹ ਕਹਿੰਦੀ ਹੈ ਕਿ ਇੱਥੇ ਮੁੱਖ ਮੰਤਰੀ ਬਣਨ ਲਈ ਪੰਜ ਸੌ ਕਰੋੜ ਰੁਪਇਆ ਦੇਣਾ ਪੈਂਦਾ ਹੈ, ਤੇ ਇੱਕ ਪਾਸੇ ਉਹ ਕਹਿੰਦੇ ਨੇ ਵੀ ਇੱਥੇ ਟਿਕਟਾਂ ਦੇ ਲਈ ਸੀਐਲਪੀ ਲੀਡਰ ਨੂੰ ਤੇ ਪ੍ਰਧਾਨ ਨੂੰ ਪੰਜ ਪੰਜ ਕਰੋੜ ਰੁਪਏ ਟਿਕਟਾਂ ਦੇ ਲਈ ਦੇਣਾ ਪੈਂਦਾ ਹੈ। ਉਸ ਮੇਰੇ ਸਾਥੀ ਨੂੰ ਮੰਤਰੀ ਬਣਨ ਦੇ ਦੋ ਮਹੀਨੇ ਬਾਅਦ ਤਨਖਾਹ ਦਾ ਫਿਕਰ ਹੋਵੇ ਕਿ ਤਨਖਾਹ ਮਿਲਦੀ ਹੈ ਤੇ ਫਿਰ ਘਾਟੇ 'ਚ ਰਹਿ ਗਿਆ, ਤੇ ਇਹ ਤੋਂ ਸ਼ਰੀਫ ਤੇ ਇਮਾਨਦਾਰ ਬੰਦਾ ਮਿਲ ਜੂਗਾ ਤੁਹਾਨੂੰ? ਮੈਨੂੰ ਦੱਸੋ ਜੰਡਿਆਲੇ ਗੁਰੂ ਵਾਲਿਓ।
ਇਸੇ ਇਸੇ ਤਰੀਕੇ ਹੁਣ ਦੂਈ ਗੱਲ ਤਾਂ ਖੈਰ ਚਲੋ ਆਪਣੀ ਵਿਧਾਨ ਸਭਾ ਦੇ ਵਿੱਚ ਹੀ ਹੋਈ ਸੀਗੀ। ਦੂਈ ਗੱਲ, ਅਸੀਂ ਆ ਹੁਣ ਜਦੋਂ ਦਿੱਲੀ ਚ ਆਉਣਾ ਸੀਗਾ, ਮੇਰੇ ਕੋਲ ਹਰਭਜਨ ਜੀ ਆਏ ਸਵੇਰੇ ਸਵੇਰੇ, ਅਸੀਂ ਦੋਨੋਂ ਪੰਜਾਬ ਭਵਨ ਰੁਕੇ ਹੋਏ। ਇਹ ਮੈਨੂੰ ਕਹਿੰਦੇ ਬੜੇ ਬੜੇ ਅਪਸੈਟ, ਬੜੇ ਇਮੋਸ਼ਨਲੀ ਡਿਸਟਰਬਡ। ਮੈਂ ਕੀ ਹੋ ਗਿਆ ਭਾਜੀ, ਸਵੇਰੇ ਸਵੇਰੇ ਮੂਡ ਖਰਾਬ ਕਰੀ ਫਿਰਦੇ ਹੋ? ਕਹਿੰਦੇ ਜੀ ਮੂਡ ਤਾਂ ਖਰਾਬ ਹੋਣਾ ਹੀ ਸੀਗਾ, ਜਦੋਂ ਬਿਨਾਂ ਗੱਲ ਦਾ ਕੋਈ ਉਂਗਲ ਚੱਕੇ ਤੇ ਮਨ ਤਾਂ ਖਰਾਬ ਹੋਣੀ। ਮੈਂ ਕਿਹਾ ਦੱਸੋ ਤਾਂ ਸਹੀ ਕੀ ਹੋ ਗਿਆ? ਕਹਿੰਦੇ ਜੀ ਐਂ ਕਰਕੇ ਕੋਈ ਵਿਜੀਲੈਂਸ ਨੇ ਪਰਚਾ ਕਰਤਾ, ਉਹਨਾਂ ਪਰਚੇ ਦੇ ਵਿੱਚ ਉਹਨਾਂ ਨੇ ਕਹਿਤਾ ਪਾਰਟੀ ਫੰਡ ਦੇ ਨਾਂ ਤੇ ਕੋਈ ਮਸਲਾ ਬਿਜਲੀ ਬੋਰਡ ਦੇ ਮੁਲਾਜ਼ਮਾਂ ਦਾ ਸੀਗਾ, ਤੇ ਉਹਦੇ ਚ ਉਹਨਾਂ ਨੇ ਕਹਿਤਾ ਜੀ ਕਿ ਜੀ ਪੰਜਾਹ ਹਜ਼ਾਰ ਰੁਪਏ ਪਾਰਟੀ ਫੰਡ ਤੇ ਤੇ ਲੱਗੇ ਨੇ। ਮੈਂ ਕਿਹਾ ਤੁਹਾਡਾ ਨਾਂ ਹੈਗਾ? ਕਹਿੰਦੇ ਨਹੀਂ ਹੈਗਾ। ਮੈਂ ਕਿਹਾ ਪਾਰਟੀ ਦਾ ਨਾਂ ਹੈਗਾ? ਕਹਿੰਦੇ ਨਹੀਂ ਹੈਗਾ। ਮੈਂ ਕਿਹਾ ਤੁਹਾਡੇ ਤੇ ਐਲੀਗੇਸ਼ਨ ਹੈ? ਕਹਿੰਦੇ ਨਹੀਂ ਐਲੀਗੇਸ਼ਨ। ਮੈਂ ਕਿਹਾ ਤੁਸੀਂ ਕਿਉਂ ਮਨ ਤੇ ਬੋਝ ਪਾਈ ਫਿਰਦੇ ਹੋ? ਤੇ ਜਦੋਂ ਮੈਂ ਸਾਰੀ ਗੱਲ ਸਮਝੀ, ਕਹਿੰਦੇ ਜੀ ਅਸਲੀ ਮਸਲਾ ਆਹ ਸੀਗਾ, ਤੇ ਇਹ ਸਾਰੀ ਗੱਲ ਮੈਨੂੰ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਸਾਰੀ ਗੱਲ ਦੱਸ ਗਏ। ਥੋੜੇ ਦਿਨਾਂ ਬਾਅਦ ਵਿਧਾਨ ਸਭਾ ਦੇ ਵਿੱਚ ਸੈਸ਼ਨ ਆ, ਤੇ ਵਿਰੋਧੀ ਧਿਰ ਵਾਲਿਆਂ ਕੋਲ ਹੋਰ ਤਾਂ ਸਾਡੇ ਖਿਲਾਫ ਕੁਝ ਹੁੰਦਾ ਨਹੀਂ ਹੈ।